ਅੱਜ ਦਾ ਦਿਨ ਤੇ ਇੰਤਜ਼ਾਰ ਤੁਸੀਂ ਵੇਖ ਲਓ, ਕਿੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਕਿੰਨਾ ਕੁਝ ਹੋਇਆ ਆ, ਸਰਕਾਰ ਦੀ ਕਿੰਨੇ ਧੱਕੇਸ਼ਾਹੀ ਹੋਈ ਆ, ਫਿਰ ਵੀ ਜਿਹੜੇ ਸਾਡੇ ਵਰਕਰ ਤੇ ਅਸੀਂ ਜਿਹੜੇ ਆ ਡਟੇ ਰਹੇ ਆ। ਤੇ ਅੱਜ ਦੇ ਦਿਨ ਦੀ ਵੇਟ ਬੜੇ ਲੰਮੇ ਸਮੇਂ ਤੋਂ ਤੇ ਅੱਜ ਉਹ ਦਿਨ ਆ ਚੁੱਕਿਆ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਦੇ ਇਸ ਵਾਰ ਜਿਹੜੀ ਆ ਤੱਕੜੀ ਤੱਕੜੀ ਹੋ ਜੇ।
ਸਭ ਤੋਂ ਅ, ਵੱਡੀ ਚੁਣੌਤੀ ਇਹ ਹੁੰਦੀ ਹੈ ਕਿ ਪੋਲਿੰਗ ਜ਼ਰੂਰ ਜਿਹੜੀ ਹੈ ਉਹ ਵੱਧ ਤੋਂ ਵੱਧ ਹੋਵੇ। ਇਸ ਸੰਬੰਧ ਚ ਲੋਕਾਂ ਨੂੰ ਕੀ ਮੈਸੇਜ ਕਰੋਗੇ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇਹ ਕਹੂੰਗੀ ਵੱਧ ਤੋਂ ਵੱਧ ਜਿਹੜਾ ਤੁਸੀਂ ਆਪਣੀ ਵੋਟ, ਜਿਹੜਾ ਤੁਹਾਡਾ ਅਧਿਕਾਰ ਆ, ਉਹ ਤੁਸੀਂ ਜਿਹੜਾ ਆ ਉਹ ਪਾਉਣ ਆਓ। ਤੁਹਾਡਾ ਜਿਹੜਾ ਅਧਿਕਾਰ ਆ ਉਹ ਤੁਹਾਡਾ ਇੱਥੋਂ ਕੋਈ ਵੀ ਨਹੀਂ ਖੋਹ ਸਕਦਾ। ਤੁਸੀਂ ਜਦੋਂ ਵੋਟ ਪਾਓਗੇ, ਤੁਸੀਂ ਆਪਣੇ ਮਨ ਨਾਲ ਸੋਚ ਸਮਝ ਕੇ ਜਿਹੜੀ ਆ ਵੋਟ ਪਾਓ। ਜਿਹੜਾ ਤੁਹਾਨੂੰ ਮਤਲਬ ਕਿ ਕੈਂਡੀਡੇਟ ਲੱਗਦਾ ਆ ਕਿ ਇਹ ਕੈਂਡੀਡੇਟ ਜਿਹੜਾ ਆ ਸਾਡੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਿਕਾਸ ਕਰਾ ਸਕਦਾ ਜਾਂ ਹੋਰ ਜਿਹੜੇ ਮਸਲੇ ਉਹ ਹੱਲ ਕਰਾ ਸਕਦਾ ਹੈ।
ਇਲੈਕਸ਼ਨ
ਨਜਾਇਜ਼ ਪਰਚੇ ਹੋਏ ਤੇ ਨਜਾਇਜ਼ ਜਿਹੜੇ ਆ ਪਰਚੇ ਕੀਤੇ ਗਏ ਆ, ਜਿਹੜੀਆਂ ਮਤਲਬ ਕਿ ਇਹੋ ਜਿਹੇ ਪਰਚੇ ਕੀਤੇ ਗਏ ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਆ, ਮਤਲਬ ਕਿਸੇ ਤੇ ਚੋਰੀ ਦਾ ਪਾਤਾ, ਕਿਸੇ ਤੇ ਕੁਛ ਪਾਤਾ, ਮਾਮੂਲੀ ਜਿਹੇ ਪਰਚੇ ਜਾਣਬੁੱਝ ਕੇ ਤੰਗ ਕਰਨ ਲਈ ਪਾਏ ਗਏ, ਰੈਕੀਆਂ ਕਰਾਈਆਂ ਗਈਆਂ, ਬੜਾ ਕੁਛ ਕੀਤਾ ਗਿਆ। ਤੇ ਚੋਣ ਕਮਿਸ਼ਨਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਡਟ ਕੇ ਜਿਹੜਾ ਆ ਸੱਚ ਦਾ ਸਾਥ ਦਿੱਤਾ ਆ ਤੇ ਸੱਚ ਦੀ ਲੀਹ ਤੇ ਤੁਰ ਰਹੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਲੋਕਾਂ ਨੂੰ ਮੈਂ ਇਹੋ ਬੇਨਤੀ ਕਰਦੀ ਹਾਂ ਕਿ ਆਪਾਂ ਵੱਧ ਤੋਂ ਵੱਧ ਵੋਟ ਪੋਲ ਕਰੀਏ, ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ ਤੇ ਸ਼ਾਂਤੀਪੂਰਵਕ ਜਿਹੜੀਆਂ ਵੋਟਾਂ ਪਾਈਏ ਆਪਾਂ।
ਚੋਣ ਲੱਗਦਾ ਕਿ ਚੋਣ ਕਮਿਸ਼ਨ ਸਖਤ ਹੈ, ਐਕਸ਼ਨ 'ਚ ਹੈ?
ਜੀ ਬਿਲਕੁਲ, ਚੋਣ ਕਮਿਸ਼ਨ ਸਖਤ ਵਾ। ਜਿਹੜੇ ਐਸਐਸਪੀ ਸਾਡੇ ਸਸਪੈਂਡ ਕੀਤੇ ਗਏ ਆ, ਕਿੰਨੀ ਧੱਕੇਸ਼ਾਹੀ ਕੀਤੀ ਸੀ, ਸਰਕਾਰ ਦੀ ਸ਼ਹਿ ਤੇ ਹੀ ਸਾਰਾ ਕੁਝ ਹੋ ਰਿਹਾ ਜੀ। ਚੋਣ ਕਮਿਸ਼ਨ ਸਖਤ ਵਾ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਸਖਤ ਫੈਸਲਾ ਲਿਆ ਵਾ।
ਅ, ਅੱਜ ਜਿਹੜੇ ਤੁਸੀਂ ਵੋਟ ਪਾਣ ਆਏ ਹੋ, ਤੁਹਾਡੇ ਕਿੰਨੇ ਪਰਿਵਾਰਿਕ ਜੀਆਂ ਦੀ ਇੱਥੇ ਵੋਟ ਨੇ? ਕੌਣ ਕੌਣ ਆਇਆ ਇੱਥੇ ਵੋਟ ਪਾਉਣ?
ਜੀ, ਮੇਰੀ ਵੀ ਵੋਟ ਇੱਥੇ, ਮੇਰੀ ਬੇਟੀ ਦੀ ਵੋਟ ਵੀ ਇੱਥੇ, ਬੇਟੀ ਮੇਰੀ ਆਈ ਹੋਈ ਆ ਤੇ ਮੇਰੇ ਹਸਬੈਂਡ ਜਿਹੜੇ ਉਹ ਬਾਹਰ ਨੇ ਤੇ ਇਸ ਕਰਕੇ ਉਹ ਵੋਟ ਪਾਉਣ ਨਹੀਂ ਆ ਸਕੇ।
ਅ, ਲੱਗਦਾ ਹੈ ਕਿ ਜਿਹੜਾ ਇਸ ਵੇਲੇ ਜੋ ਮਾਹੌਲ ਜੋ ਬਣਿਆ ਹੈ ਵਿਧਾਨ ਸਭਾ ਤਰਨਤਾਰਨ ਦਾ ਤੇ ਜਿਹੜੀ ਸਿਕਿਉਰਿਟੀ ਪੂਰੇ ਬੰਦੋਬਸਤ ਨੇ, ਸੈਟੀਸਫਾਈ?
ਬਿਲਕੁਲ ਜੀ, ਬਿਲਕੁਲ ਸੈਟੀਸਫਾਈ ਹਾਂ ਮੈਂ, ਬਿਲਕੁਲ ਸੈਟੀਸਫਾਈ ਹਾਂ।
ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਧੱਕੇਸ਼ਾਹੀ ਦਾ ਦੌਰ ਰਿਹਾ, ਲੱਗਦਾ ਕਿ ਅੱਜ ਸ਼ਾਂਤੀਪੂਰਵਕ ਵੋਟਾਂ ਪੈਣ ਦਾ ਕੰਮ ਨੇਪਰੇ ਚੜੂਗਾ ਤੇ ਸਭ ਸੁਰੱਖਿਆ ਪ੍ਰਬੰਧ
ਹਾਂਜੀ। ਜੀ ਬਿਲਕੁਲ, ਹਾਂਜੀ, ਸੁਰੱਖਿਆ ਪ- ਪ੍ਰਬੰਧ ਸਖਤ ਕੀਤੇ ਗਏ ਨੇ ਤੇ ਇਸ ਕਰਕੇ ਪੈਰਾਮਿਲਟਰੀ ਫੋਰਸਿਸ ਵੀ ਆਈਆਂ ਹੋਈਆਂ, ਤੁਸੀਂ ਵੇਖ ਹੀ ਰਹੇ ਨੇ ਤੇ ਵਧੀਆ ਮਤਲਬ ਮਾਹੌਲ ਰਹੇਗਾ।
ਵੋਟਰਾਂ ਨੂੰ ਕੀ ਅਪੀਲ ਹੈ?
ਮੈਂ ਵੀ ਚਾਹੁੰਦੀ ਹਾਂ ਕਿ ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਇਹ ਪੈਣ, ਕਿਤੇ ਵੀ ਕੋਈ ਮਾਹੌਲ ਖਰਾਬ ਨਾ ਹੋਵੇ ਤੇ ਇਸ ਕਰਕੇ ਸਰਕਾਰ ਦੇ ਵੀ ਪ੍ਰਬੰਧ ਪੂਰੇ ਨੇ, ਮੈਂ ਸ਼ਾਂਤੀਪੂਰਵਕ ਵੋਟਾਂ ਪੈਣਗੀਆਂ।